ਚੌਲ ਸਾਥੋਂ ਲੈਣੇ ਆ ਹੁਣ, ਕਣਕ ਸਾਥੋਂ ਲੈਂਦੇ ਆ, ਸਰੋਂ, ਮੱਕੀ, ਗੰਨਾ, ਉਹ ਸਾਰਾ ਕੁਝ ਸਾਡਾ। ਫੂਡ ਬਾਉਲ ਪੰਜਾਬ ਹੈ। ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ, ਉਦੋਂ ਤੁਸੀਂ ਆਪਦਾ ਦੇਖੋ ਜੀ। ਬਿਹਾਰ 'ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ, 60,000 ਕਰੋੜ ਕਰ ਦੂੰ ਜਾਂ 70 ਕਰ ਦੂੰ, 70 ਕਰ ਦੂੰ ਜਾਂ 80 ਕਰ ਦੂੰ, 80 ਕਰ ਦੂੰ ਜਾਂ 90,000 ਕਰੋੜ ਕਰ ਦੂੰ, ਚਲੋ 1 ਲੱਖ ਕਰੋੜ ਕਰ देते हैं। ਦੇਤੇ ਫਿਰ। ਭਗਵੰਤ ਮਾਨ ਨੂੰ ਘੇਰਨਾ ਸੌਖਾ ਹੈ ਨਾ, ਉੱਥੇ ਭਿੱਜੀ ਬਿੱਲੀ ਬਣ ਜਾਂਦੇ ਜਾ ਕੇ, ਉੱਥੇ ਨਹੀਂ ਬੋਲਦੇ। ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਘਾਲੇ ਮਾਲੇ, ਉਹ ਛੁਪਾਉਣ ਵਾਸਤੇ ਉੱਥੇ ਗਏ ਹੋਏ ਨੇ। ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਤਾਂ ਦੇਖ ਲਓ ਫਿਰ ਅਕਾਲੀ ਦਲ ਦਾ ਹਾਲ। ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਉਹਨਾਂ ਦਾ ਕੱਖ ਨਾ ਰਹੇ। ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ। ਫਿਰ ਕਹਿ ਬੈਠੀ, ਜੇ ਮੇਰੇ ਭਾਈ ਨੇ ਚਿੱਟਾ ਵੇਚਿਆ, ਉਹਦਾ ਕੱਖ ਨਾ ਰਹੇ। ਉਹ ਵੀ ਨਿਬੜ ਗਿਆ ਕੰਮ। ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ, ਤਾਂ ਤੁਸੀਂ ਤਾਂ ਪਰਮਾਤਮਾ ਸੁਣਦਾ ਇਦਾਂ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ, ਆਸਥਾ ਆ ਗਈ, ਭਗਤੀ ਆ ਗਈ, ਉੱਥੇ ਬੰਦ ਵੀ ਪਾਕਿਸਤਾਨ ਨਾਲ ਸੰਬੰਧ ਖਰਾਬ ਨੇ। ਤੁਸੀਂ ਵੀ ਸਮਾਜ ਨਾਲ ਜੁੜੇ ਹੋਏ ਲੋਕ ਹੋ, ਸਮਾਜਿਕ ਲੋਕ ਆ, ਤੁਹਾਨੂੰ ਵੀ ਜੇ ਤੁਸੀਂ ਮੀਡੀਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ, ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ? ਚੌਲ ਸਾਥੋਂ ਲੈਣਗੇ ਹੁਣ, ਉਹ ਵੀ ਮੰਗਾ ਲਏ ਫਿਰ ਉਧਰੋਂ। ਚੌਲ ਸਾਥੋਂ ਲੈਣੇ ਆ ਹੁਣ, ਕਣਕ ਸਾਥੋਂ ਲੈਂਦੇ ਆ, ਸਰੋਂ, ਮੱਕੀ, ਗੰਨਾ, ਉਹ ਸਾਰਾ ਕੁਝ ਸਾਡਾ। ਫੂਡ ਬਾਉਲ ਪੰਜਾਬ ਹੈ। ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ, ਉਦੋਂ ਤੁਸੀਂ ਆਪਦਾ ਦੇਖੋ ਜੀ, ਤੁਸੀਂ ਆਪਣਾ ਆਪਣਾ ਦੇਖੋ ਜੀ। ਅਸਾਮ ਨੂੰ 12,734 ਕਰੋੜ ਦਾ ਪੈਕੇਜ, ਬਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਪੈਕੇਜ। ਵੋਟਾਂ ਨੇ ਜੀ, ਵੋਟਾਂ ਤੋਂ ਬਿਨਾਂ ਪੈਕੇਜ ਨਹੀਂ ਦਿੰਦੇ। ਬਿਹਾਰ 'ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ, 60,000 ਕਰੋੜ ਕਰ ਦੂੰ ਜਾਂ 70 ਕਰ ਦੂੰ, 70 ਕਰ ਦੂੰ ਜਾਂ 80 ਕਰ ਦੂੰ, 80 ਕਰ ਦੂੰ ਜਾਂ 90,000 ਕਰੋੜ ਕਰ ਦੂੰ, ਚਲੋ 1 ਲੱਖ ਕਰੋੜ ਕਰ देते हैं। ਦੇਤੇ ਫਿਰ। ਇਹ ਮੈਥੋਂ ਮੰਗਦੇ ਆ ਐਸਡੀਆਰਐਫ ਦਾ ਹਿਸਾਬ। ਆ ਜਿਹੜਾ ਭਾਜਪਾ ਦਾ ਕਾਂਗਰਸ ਯੂਨਿਟ ਹੈ ਨਾ ਇੱਥੇ, ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਆ ਉਹ, ਤੇ ਉਹ ਪੁੱਛੋ ਵੀ ਲੱਖ ਕਰੋੜ ਦਾ ਕੀ ਬਣਿਆ, 15-15 ਲੱਖ ਦਾ ਕੀ ਬਣਿਆ, ਕਾਲੇ ਧਨ ਦਾ ਕੀ ਬਣਿਆ, ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ। ਭਗਵੰਤ ਮਾਨ ਨੂੰ ਘੇਰਨਾ ਸੌਖਾ ਹੈ ਨਾ, ਉੱਥੇ ਭਿੱਜੀ ਬਿੱਲੀ ਬਣ ਜਾਂਦੇ ਜਾ ਕੇ, ਉੱਥੇ ਨਹੀਂ ਬੋਲਦੇ। ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਘਾਲੇ ਮਾਲੇ, ਉਹ ਛੁਪਾਉਣ ਵਾਸਤੇ ਉੱਥੇ ਗਏ ਹੋਏ ਨੇ। ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ੍ਹ ਨੂੰ ਨਿਕਲ ਆਉਣਗੇ, ਉਹ ਤਾਂ ਹੋਣਗੇ ਸਾਹਿਬ। ਚਲੋ ਇਸ ਕਚਹਿਰੀ 'ਚ ਬਚ ਜਾਓਗੇ, ਵਕੀਲ ਵੱਡੇ ਕਰ ਲਓਗੇ, ਸਿਫਾਰਸ਼ਾਂ ਲਾ ਲਓਗੇ, ਗਵਾਹ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ? ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਨਿਬੇੜੇ ਉੱਥੇ ਸੱਚੇ ਹੁੰਦੇ ਨੇ। ਤਾਂ ਦੇਖ ਲਓ ਫਿਰ ਅਕਾਲੀ ਦਲ ਦਾ ਹਾਲ। ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ। ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ। ਪਰਮਾਤਮਾ ਵਾਲੀ ਚੱਕੀ ਜਿਹੜੀ ਹੈ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਫਿਰ ਕਹਿ ਬੈਠੀ ਜੇ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ, ਉਹ ਵੀ ਨਿਬੜ ਗਿਆ ਕੰਮ। ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ, ਤਾਂ ਤੁਸੀਂ ਤਾਂ ਪਰਮਾਤਮਾ ਸੁਣਦਾ ਏਦਾਂ। ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ, ਵਿਹਲੇ ਤਾਂ ਹੈਗੇ ਨੇ ਹੁਣ। ਗੱਲ ਨਹੀਂ ਬਾਤ ਨਹੀਂ, ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਈਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦੇ ਮੁੱਖ ਮੰਤਰੀ। ਕੱਲ ਮੈਂ ਸੁਣ ਰਿਹਾ ਸੀ, ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ। ਮਤਲਬ ਮੈਂ ਕਿਹਾ ਲੋਕ ਤਾਂ ਕਾਹਨੂੰ ਕਹਿੰਦੇ ਨੇ, ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਉਂਦਾ। ਛੇਤੀ ਵੀ ਆ ਜੇ ਕੋਈ ਗੱਲ ਨਹੀਂ, ਪਹਿਲਾਂ ਪਵਾ ਲਓ, ਲੋਕ ਕਰ ਦੇਣਗੇ ਨਿਬੇੜੇ। ਸਭ ਪਤਾ ਲੋਕਾਂ ਨੂੰ ਜੀ, ਪਬਲਿਕ ਹੈ, ਸਭ ਜਾਣਤੀ ਹੈ। ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ। ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ, ਚਾਹੇ ਉਹ ਪੈਸੇ ਰੋਕ ਕੇ, ਚਾਹੇ ਉਹ, ਮੈਂ ਇਹ ਵੀ ਇੱਥੋਂ ਤੱਕ ਕਿਹਾ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਸ ਚੱਲੇ, ਹਜੇ ਚੱਲਦਾ ਨਹੀਂ, ਹੁਣ ਤਾਂ ਚੱਲਣਾ ਵੀ ਨਹੀਂ, ਇਹ ਜਨਗਣ ਮਨ ਚੋਂ ਪੰਜਾਬ ਕੱਢ ਦੇਣ। ਪੰਜਾਬ, ਸਿੰਧ, ਗੁਜਰਾਤ, ਮਰਾਠਾ, ਉੱਥੇ ਯੂਪੀ ਕਰਨਾ, ਯੂਪੀ, ਸਿੰਧ, ਗੁਜਰਾਤ, ਮਰਾਠਾ, ਦਰਾਵਿੜ, ਉਤਕਲ, ਬੰਗਾ। ਇਹਨਾਂ ਦਾ ਜੇ ਵਸ ਚੱਲੇ, ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪਾਲੀ ਹੋਈ ਹੈ। ਸੋ ਇਸ ਕਰਕੇ ਮੈਂ ਜਾਖੜ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਕਿ ਜੀ ਆਹ ਤੁਸੀਂ ਕੀ ਕੀਤਾ ਹੈ? ਤੇ ਮੈਚ ਕ੍ਰਿਕਟ ਦੇ, ਦੇਖੋ ਕ੍ਰਿਕਟ ਬਿਨਾਂ ਸਰ ਜੂ, ਕ੍ਰਿਕਟ ਇੰਤਜ਼ਾਰ ਕਰ ਸਕਦੀ ਹੈ, ਠੀਕ ਹੈ ਨਾ, ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਂਦਾਂ ਜਾਂ ਵਿਸਾਖੀਆਂ ਉਹ ਇੰਤਜ਼ਾਰ ਨਹੀਂ ਕਰ ਸਕਦੇ। ਕ੍ਰਿਕਟ ਦਾ ਮੈਚ ਤਾਂ ਕਦੇ ਫੇਰ ਖੇਡ ਲਿਓ।
ਫਿਲਮਾਂ ਵੀ ਇੰਤਜ਼ਾਰ ਕਰ ਸਕਦੀਆਂ, ਚਲੋ ਕੋਈ ਨਹੀਂ। ਪਰ ਤੁਸੀਂ ਮਤਲਬ ਸਮਝਦੇ ਹੋ ਵੀ ਮਤਲਬ ਜਿਵੇਂ ਅਸੀਂ ਕੰਮ ਚਾਹਾਂਗੇ ਉਵੇਂ ਚੱਲੂਗਾ, ਐਂ ਤਾਂ ਨਹੀਂ ਚੱਲਦਾ ਹੁੰਦਾ। ਗਲਤਫਹਿਮੀ ਚ ਹੈ।